ਇੱਥੇ ਚੋਰੀ ਹੋਈ ਹੈ ਕਿ ਚੋਰੀ ਦਿਨ ਪ੍ਰਤੀ ਦਿਨ ਵੱਧ ਰਹੀਆਂ ਵੈ, ਕੋਈ ਰੋਕ ਟੋਕ ਨਹੀਂ ਹੁੰਦੀ ਹੈਗੀ, ਸ਼ਰੇਆਮ ਚੋਰੀਆਂ ਹੋ ਰਹੀਆਂ, ਬਹੁਤ ਲੁੱਟ ਖੋਹ। ਮਸਾਂ ਉਹਨੇ ਦੁਕਾਨ ਤੇ ਇੰਨਾ ਸਮਾਨ ਪਾਇਆ, ਅੰਨੀ ਮਿਹਨਤ ਕਰਦਾ ਰਿਹਾ। ਮਿਹਨਤ ਕਰਨ ਦਾ ਫਾਇਦਾ ਕੀ ਹੈਗਾ?
ਪੁਲਿਸ ਆਈ ਹੈ, ਪਰ ਰਾਤ ਇਹਨਾਂ ਨੇ ਜਵਾਬ ਦੇਤਾ ਸਾਨੂੰ, ਕਹਿੰਦੇ ਜੀ ਜੋ ਹੋਣਾ ਸੀ ਹੋ ਗਿਆ, ਹੁਣ ਅਸੀਂ ਕੀ ਲੈਣਾ ਦੇਣਾ, ਤੁਸੀਂ ਆਓ ਥਾਣੇ ਆਓ, ਦੋ ਜਣੇ ਆ ਕੇ ਰਿਪੋਰਟ ਲਿਖਾ ਦਿਓ ਬਸ।
ਹਾਂਜੀ, ਇਹ ਕਿਹੜਾ ਮੁਹੱਲਾ ਹੈਗਾ ਜੀ?
ਇਹ ਬੇਰੀ ਮਹੱਲਾ ਜੀ, ਚੁੰਗੀਖਾਨਾ ਰੋਡ। ਇੱਥੇ ਚੋਰੀ ਹੋਈ ਹੈ ਕਿ ਚੋਰੀ ਦਿਨ ਪ੍ਰਤੀ ਦਿਨ ਵੱਧ ਰਹੀਆਂ ਵੈ, ਕੋਈ ਰੋਕ ਟੋਕ ਨਹੀਂ ਹੁੰਦੀ ਹੈਗੀ, ਸ਼ਰੇਆਮ ਚੋਰੀਆਂ ਹੋ ਰਹੀਆਂ, ਬਹੁਤ ਲੁੱਟ ਖੋਹ। ਮਸਾਂ ਉਹਨੇ ਦੁਕਾਨ ਤੇ ਇੰਨਾ ਸਮਾਨ ਪਾਇਆ, ਅੰਨੀ ਮਿਹਨਤ ਕਰਦਾ ਰਿਹਾ। ਮਿਹਨਤ ਕਰਨ ਦਾ ਫਾਇਦਾ ਕੀ ਹੈਗਾ? ਜਦੋਂ ਸ਼ਾਮੀ ਦੁਕਾਨ ਬੰਦ ਕਰਨ ਤੇ ਜਾਓ, 11 ਵਜੇ ਹੀ ਚੋਰੀ ਹੋ ਗਈ ਏ, ਕੋਈ ਕਾਰਵਾਈ ਨਹੀਂ ਹੋਈ, ਸ਼ਰੇਆਮ ਚੋਰੀਆਂ ਹੋ ਰਹੀਆਂ। ਫਿਰੋਜ਼ਪੁਰ ਦੇ ਵਿੱਚ ਬਹੁਤ ਜ਼ਿਆਦਾ ਬੁਰੇ ਹਾਲ ਹੋ ਗਏ ਨੇ।
ਮੋਬਾਈਲ ਚੋਰੀ ਹੋਏ ਇੱਥੋਂ?
ਇੱਥੇ ਮੋਬਾਈਲ ਚੋਰੀ ਹੋਏ ਨੇ ਜੀ।
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਹਰ ਚੌਂਕ ਦੇ ਵਿੱਚ ਜਿਹੜੇ ਬਿਨਾਂ ਨੰਬਰ ਪਲੇਟਾਂ ਦੇ ਮੋਟਰਸਾਈਕਲ ਹੈਗੇ ਨੇ, ਪਹਿਲਾਂ ਉਹ ਫੜੇ ਜਾਣ ਤੇ ਪੰਜਾਬ ਪੁਲਿਸ ਦੇ ਹਰ ਚੌਂਕ ਦੇ ਵਿੱਚ ਨਾਕੇ ਲੱਗੇ ਹੋਣ ਤੇ ਜਿੰਨੇ ਵੀ ਬਿਨਾਂ ਮੂੰਹ ਦੇ ਰੁਮਾਲ ਬੰਨੇ ਹੁੰਦੇ, ਪਹਿਲਾਂ ਉਹਨਾਂ ਨੂੰ ਹੀ ਫੜਿਆ ਜਾਵੇ, ਕਿਉਂਕਿ ਤਾਂ ਹੀ ਠੱਲ ਪੈ ਸਕਦੀ ਏ। ਕਿਉਂ ਜਾਂ ਪਬਲਿਕ ਦੇ ਹੱਥ ਦੇ ਵਿੱਚ ਪ੍ਰਸ਼ਾਸਨ ਸਾਨੂੰ ਦਵੇ ਕਿ ਪਬਲਿਕ ਚਾਵੇ ਕਿ ਜੋ ਮਰਜ਼ੀ ਚੋਰ ਫੜੀਏ ਕਰੀਏ, ਪੁਲਿਸ ਕੋਲ ਜੇ ਨਹੀਂ ਹੁੰਦਾ ਕਿ ਪਬਲਿਕ ਅੱਜ ਪੂਰੀ ਕਾਰਵਾਈ ਦਿੱਤੀ ਜਾਵੇ ਕਿ ਅਸੀਂ ਆਪੇ ਕਰੀਏ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨੀਸ਼ ਹੰਡਾ ਜੀ।
ਬੇਰੀ ਮਹੱਲਾ, ਫਿਰੋਜ਼ਪੁਰ ਸਿਟੀ, ਚੁੰਗੀਖਾਨਾ ਰੋਡ।
ਕੀ ਹੋਇਆ ਕੀ ਹੈ?
ਰਾਤੀ ਤਕਰੀਬਨ ਕੋਈ 11:30 ਵਜੇ ਚੋਰ ਦੁਕਾਨ ਦਾ ਸ਼ਟਰ ਤੋੜ ਕੇ, ਸ਼ੀਸ਼ੇ ਵਾਲਾ ਗੇਟ ਲੱਗਿਆ ਸੀ, ਉਹ ਤੋੜ ਕੇ ਸਾਰੇ ਮੋਬਾਈਲ ਪਏ ਸੀ ਆਪਣੇ, ਜਿਨ੍ਹਾਂ ਦੇ ਸਾਡੇ ਕੋਲ ਸਾਰੇ ਆਈਐਮਈ ਨੰਬਰ, ਡੱਬੇ, ਬਾਕਸ ਸਭ ਕੁਝ ਸਾਡੇ ਕੋਲ ਅਵੇਲੇਬਲ ਹੈ। ਤਕਰੀਬਨ ਕੋਈ 25 ਮੋਬਾਈਲ ਹੈਗੇ ਨੇ, ਨਾਲ 70-80 ਹਜ਼ਾਰ ਰੁਪਇਆ ਹੈਗਾ ਜੀ, ਉਹ ਲੈ ਗਏ ਜੀ। ਪੁਲਿਸ ਆਈ ਹੈ, ਪਰ ਰਾਤ ਇਹਨਾਂ ਨੇ ਜਵਾਬ ਦੇਤਾ ਸਾਨੂੰ, ਕਹਿੰਦੇ ਜੀ ਜੋ ਹੋਣਾ ਸੀ ਹੋ ਗਿਆ, ਹੁਣ ਅਸੀਂ ਕੀ ਲੈਣਾ ਦੇਣਾ, ਤੁਸੀਂ ਆਓ ਥਾਣੇ ਆਓ, ਦੋ ਜਣੇ ਆ ਕੇ ਰਿਪੋਰਟ ਲਿਖਾ ਦਿਓ ਬਸ, ਕੋਈ ਸਾਡਾ ਕੋਈ ਲੈਣਾ ਦੇਣਾ ਨਹੀਂ। ਅੱਗੋਂ ਸਾਨੂੰ ਪੁਲਿਸ ਵਾਲੇ ਆਏ ਨੇ ਥਾਣੇ ਦੋ, ਤੇ ਉਹ ਕਹਿੰਦੇ ਰਾਤ ਨੂੰ, ਕਹਿੰਦੇ ਜੀ ਤੁਸੀਂ ਚੌਂਕੀਦਾਰ ਕਿਉਂ ਨਹੀਂ ਰੱਖਿਆ? ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਜੋ ਵੀ ਹੈਗੀ ਹੈ। 20 ਤੋਂ 25 ਮੋਬਾਈਲ ਸੀ ਘੱਟੋ ਘੱਟ ਜੀ, ਜਿਹੜੇ ਅਸੀਂ ਲਿਖੀ ਜਾਂਦੇ ਕਿ ਸਾਨੂੰ ਪਤਾ ਹੈ ਕਿ ਆਹ ਵੀ ਮੋਬਾਈਲ ਹੈਗਾ ਸੀ, ਆਹ ਵੀ ਮੋਬਾਈਲ ਹੈਗਾ ਸੀ, ਆਹ ਵੀ ਮੋਬਾਈਲ ਹੈਗਾ ਸੀ। ਤਕਰੀਬਨ ਕੋਈ ਜਿੰਦੇ 'ਚ 7-8 ਆਈਫੋਨ ਨੇ, ਠੀਕ ਹੈ ਜੀ, ਸੈਮਸੰਗ ਦੇ ਨੋਟ ਸੀਰੀਜ਼ ਦੇ ਫੋਨ ਹੈਗੇ ਨੇ। ਦੁਕਾਨਦਾਰਾਂ ਨੂੰ ਵੀ ਅਪੀਲ ਕਰਦਾ, ਕੋਈ ਮੋਬਾਈਲ ਵੇਚਣ ਆਵੇ ਤੇ ਪਲੀਜ਼ ਉਹਨੂੰ ਨਾ ਖੋਲ੍ਹਿਆ ਜਾਵੇ ਲੋਕ ਨੂੰ। ਤਕਰੀਬਨ ਕੋਈ 10 ਕੁ ਸਾਲ ਹੋ ਗਏ ਜੀ। ਹਾਂਜੀ, ਸੀਸੀਟੀਵੀ ਵੀ ਆਈ ਹੈ ਜੀ ਸਾਨੂੰ।
ਕੀ ਹੋਇਆ ਉਹਦੇ ਚ, ਕੀ ਨਜ਼ਰ ਆ ਰਿਹਾ?
ਉਹਦੇ 'ਚ ਵੇਖਿਆ ਜੀ, ਤਿੰਨ ਚੋਰ ਆਏ ਨੇ ਮੋਟਰਸਾਈਕਲ ਦੇ ਉੱਤੇ, ਇੱਕ ਦਾ ਮੂੰਹ ਬੰਨਿਆ, ਇੱਕ ਨੇ ਟੋਪੀ ਲਿੱਤੀ ਏ, ਦੋਵਾਂ ਦੇ ਮੂੰਹ ਖੋਲੇ ਨੇ, ਇੱਕ ਕੋਲ ਪਿਸਟਲ ਵੀ ਹੈਗੀ ਹੈ। ਠੀਕ ਹੈ ਜੀ, ਉਹਨਾਂ ਨੇ ਪਹਿਲੇ ਸ਼ਟਰ ਤੋੜਿਆ, ਸ਼ਟਰ ਤੋੜਨ ਤੋਂ ਬਾਅਦ ਸਾਡੇ ਕੱਚ ਵਾਲਾ ਗੇਟ ਲੱਗਿਆ, ਉਹ ਉਹਨਾਂ ਨੇ ਇੱਟ ਮਾਰ ਕੇ ਤੋੜਿਆ, ਤੋੜ ਕੇ ਉਹਨਾਂ ਦੇ ਇੱਕ ਚੋਰ ਦੇ ਸੱਟ ਵੀ ਲੱਗੀ ਹੈ। ਠੀਕ ਹੈ ਜੀ, ਉਹਦਾ ਖੂਨ ਸਾਰਾ ਇੱਥੇ ਪਿਆ ਹੈ, ਪੈਰ ਤੇ ਸੱਟ ਲੱਗੀ, ਉਹਦੇ ਖੂਨ ਸਾਰਾ ਸਾਡੇ ਵਗਿਆ ਪਿਆ ਹੈ।
ਠੀਕ ਹੈ ਜੀ, ਤੇ ਉਸ ਤੋਂ ਬਾਅਦ ਇਹਨਾਂ ਨੇ ਸਾਰੀ ਇੱਥੇ ਜਿੰਨੇ ਬੰਦ ਮੋਬਾਈਲ ਤੇ ਕੈਸ਼ ਪਿਆ ਸੀ, ਉਹ ਕੈਸ਼ ਤੇ ਮੋਬਾਈਲ ਲੈ ਗਏ ਨੇ। ਤੇ ਮਹੱਲੇ ਵਾਲਿਆਂ ਜਦੋਂ ਪਿੱਛੇ ਭੱਜੇ ਨੇ, ਵੇਖਿਆ ਕਿ ਚੋਰੀ ਹੋ ਗਈ ਹੈ, ਤੇ ਉਹਨਾਂ ਨੇ ਪਿਸਟਲ ਕੱਢੀ ਹੈ, ਜਿੰਦੇ ਕਿ ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਹੈ।
ਕਿੰਨੇ ਮੋਬਾਈਲ ਫੋਨ ਚੋਰੀ ਹੋਏ?
ਲਗਭਗ ਜੀ 25 ਮੋਬਾਈਲ, 20 ਤੋਂ 25 ਮੋਬਾਈਲ, ਜਿਹਦੇ ਚ ਆਈਫੋਨ ਤੇ ਆਪਣਾ ਸੈਮਸੰਗ ਨੋਟ 10 ਵਗੈਰਾ ਤੇ ਨੋਟ 20, ਇਦਾਂ ਦੇ ਫੋਨ ਜਿਹੜੇ ਮਹਿੰਗੇ ਹੁੰਦੇ ਆ, ਆਈਫੋਨ 12 ਵਗੈਰਾ।
ਕੈਸ਼ ਕਿੰਨਾ ਲੈ ਗਏ?
70 ਤੋਂ 80 ਹਜ਼ਾਰ ਸੀ ਕੈਸ਼।
ਕੀ ਨਾਮ ਹੈ ਤੁਹਾਡਾ ਪੂਰਾ?
ਚੰਚਲ ਮਿੱਤਲ।
ਕਮਿਊਨੀਕੇਸ਼ਨ ਜਿਹੜਾ ਮੋਬਾਈਲ ਦਾ, ਇਹ ਬੇਟਾ ਦਾ ਦੁਕਾਨ ਕਰਦਾ ਹੈ ਔਰ ਇਹ ਫੋਨ ਤੋਂ ਪੇਮੈਂਟ ਵਗੈਰਾ ਵੀ ਅੱਗੇ ਭੇਜਦਾ ਹੈ, ਜਿਸ ਕਰਕੇ ਇਹਦੇ ਤਕਰੀਬਨ 70,000 ਰੁਪਇਆ ਜਿਹੜਾ ਇਹਦਾ ਚੋਰੀ ਹੋਇਆ ਦੁਕਾਨ ਤੇ, ਤੇ ਮੋਬਾਈਲ ਕਾਫੀ ਚੋਰੀ ਹੋ ਗਏ ਨੇ 30 35। ਅਸੀਂ FIR ਦਰਜ ਕਰਕੇ ਜਲਦੀ ਅਸੀਂ ਚੋਰਾਂ ਨੂੰ ਪਕੜਨ ਦੇ ਵਿੱਚ ਕਾਮਯਾਬ ਹੋਵਾਂਗੇ।
ਤਾਂ ਸਰ
ਉਹ ਵੀ ਦੇਖੋ, ਜਦੋਂ ਜਦੋਂ ਉਹਨਾਂ ਨੂੰ ਫੜ ਲਿਆ ਜਾਂ ਪਿਸਟਲ ਹੋਣਗੇ ਤਾਂ ਉਹ ਵੀ ਰਿਕਵਰ ਕੀਤੇ ਜਾਣਗੇ।
ਤਾਂ ਕੀ ਲੱਗਦਾ ਹੈ ਕਿ ਮਾਮਲਾ ਦਰਜ ਕਰ ਲਿਆ, ਉਹਦੇ ਤੇ ਕੀ ਕਾਰਵਾਈ ਅਗਲੀ ਹੋਊਗੀ?
ਮਾਮਲਾ ਦਰਜ ਕਰਕੇ ਜੋ ਅਸੀਂ ਤਕਨੀਕੀ ਤੌਰ ਤੇ ਵੀ ਹਰ ਤਰੀਕੇ ਨਾਲ ਅਸੀਂ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।